ਮਿੱਤਰੋ, ਤੁਹਾਡੇ ਵਾਸਤੇ ਅੱਜ ਮੈਂ ਇੱਕ ਹੋਰ ਜਾਇਜ਼ ਰੇਟ 'ਚ ਵਧੀਆ ਘੋੜੀ ਲੈ ਕੇ ਆਇਆ ਤੇ ਘੋੜੀ ਮੇਰੇ ਵੀਰ ਭਰਾਵੋ ਗੱਭਣ ਹੈ, ਬਹੁਤ ਚੰਗੇ ਘੋੜੇ ਤੋਂ, ਤੇ ਰੇਟ ਦੇ ਸਮੇਤ ਆਪਾਂ ਸਾਰੀ ਡਿਟੇਲ ਦੇਵਾਂਗੇ। ਸਾਰੀ ਵੀਡੀਓ ਨੂੰ ਐਂਡ ਤੱਕ ਵੇਖਿਓ। ਤੇ ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ, ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਤੇ ਬੇਨਤੀ ਹੈ, ਜਿਨ੍ਹਾਂ ਨੇ ਆਪਣਾ YouTube channel subscribe ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ। ਤੇ ਕਰਦੇ ਆ ਮੇਰੇ ਵੀਰ ਭਰਾਵੋ ਘੋੜੀ ਦੀ ਡਿਟੇਲ ਬਾਰੇ ਗੱਲਬਾਤ। ਤੇ ਘੋੜੀ ਦੀ ਹਾਈਟ ਹੈਗੀ ਹੈ ਜੀ 60 ਇੰਚ ਤੇ 2 ਸਾਲ ਉਮਰ ਦੱਸੀ ਹੈ ਮਾਲਕ ਵੀਰਾਂ ਨੇ। ਤੇ ਨੀਲੇ ਘੋੜੇ ਤੋਂ ਘੋੜੀ ਗੱਭਣ ਹੈ ਮੇਰੇ ਵੀਰ ਭਰਾਵੋ 1 ਮਹੀਨੇ ਦੀ। ਤੇ ਘੋੜੇ ਦੀ ਫੋਟੋ ਤੁਸੀਂ ਅੱਗੇ ਵੀਡੀਓ ਦੇ ਵਿੱਚ ਵੇਖ ਲਿਓ। ਤੇ ਘੋੜਾ ਬਾਈ ਹੋਰਾਂ ਦੇ ਕੋਲ ਹੀ ਹੈ ਤੇ ਘੋੜੇ ਦੀ ਹਾਈਟ ਹੈਗੀ ਹੈ ਜੀ 60 ਇੰਚ ਤੇ ਅਨਨੋਨ ਬਲੱਡ ਲਾਈਨ ਦੀ ਘੋੜੀ ਹੈ ਮੇਰੇ ਵੀਰ ਭਰਾਵੋ। ਤੇ ਰੇਟ ਬਾਈ ਹੋਰੇ ਕਰਦੇ ਆ ਜੀ 55,000। ਦੁਬਾਰਾ ਦੱਸ ਦਿੰਨਾ, 55,000 ਬਾਈ ਹੋਰੇ ਮੁੱਲ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ। 50,000 ਤੋਂ ਘੱਟ ਬਾਈ ਹੋਰਾਂ ਨੇ ਘੋੜੀ ਦੇਣੀ ਨਹੀਂ। ਕਿਰਪਾ ਕਰਕੇ ਉਹੀ ਵੀਰ ਭਰਾ ਫੋਨ ਲਾਇਓ ਜਿਹੜਾ ਵੀਰ ਭਰਾ ਖਰੀਦਣ ਦਾ ਚਾਹਵਾਨ ਹੈਗਾ ਤੇ ਜਿਹੜਾ 50,000 ਤੱਕ ਲੈ ਲੂ ਲਾਸਟ। ਤੇ ਬਾਕੀ ਮੇਰੇ ਵੀਰ ਭਰਾਵੋ, ਬਾਈ ਹੋਰਿਆਂ ਦਾ ਏਰੀਆ ਹੈਗਾ ਜੀ ਲੁਧਿਆਣਾ ਤੇ ਨੰਬਰ ਸਕਰੀਨ ਤੇ ਆ 94658 77622, ਤੇ ਤੁਸੀਂ ਗੱਲਬਾਤ ਕਰ ਲਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਮਿੱਤਰੋ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।